ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਸਵੇਰ ਦਾ ਟਾਈਮ ਆ, ਆਪਾਂ ਲੱਗੇ ਸੀਗੇ ਮੱਝਾਂ ਨਲਾਉਣ ਤੇ ਬਾਕੀ ਮੱਝਾਂ ਨਲਾਉਣ ਲੱਗ ਗਏ ਸੀਗੇ। ਅੱਜ ਵਿਹੜਾ ਬੂੜਾ ਸੁੰਭਰਨਾ ਹਲੇ ਰਹਿੰਦਾ ਸੀਗਾ। ਮੈਂ ਕਿਹਾ ਚੱਲ ਪਹਿਲਾਂ ਮੱਝਾਂ ਨਲਾ ਦਿੰਦੀ ਹਾਂ, ਗੋਹਾ ਆਪਾਂ ਚੱਕਤਾ ਸੀਗਾ। ਲੋ ਜੀ, ਪਹਿਲਾਂ ਆਪਾਂ ਮੱਝਾਂ ਨਲਾ ਦਈਏ, ਫੇਰ ਮਿਲਦੇ ਹਾਂ। ਲੋ ਜੀ, ਮੱਝਾਂ ਆਪਾਂ ਨਲਾਤੀਆਂ ਸੀਗੀਆਂ। ਮੱਝਾਂ ਨਲਾਉਣ ਤੋਂ ਬਾਅਦ ਮੈਂ ਲੱਗ ਗਈ ਸੀਗੀ ਖੁਰਲੀ ਸਾਫ਼ ਕਰਨ। ਕੱਖ ਕੁੱਖ ਜੇ ਮੈਸਾਂ ਨੇ ਛੱਡੇ ਪਏ ਸੀਗੇ ਅਤੇ ਖੁਰਲੀ ਸਾਫ਼ ਕਰਨ ਲੱਗ ਗਈ ਸੀ। ਮੈਂ ਕਿਹਾ ਚੱਲ ਪਹਿਲਾਂ ਖੁਰਲੀ ਸਾਫ਼ ਕਰ ਦੇਵਾਂ ਅਤੇ ਬਾਕੀ ਰੜਕਾ ਰੁੜਕਾ ਵੀ ਆਪਾਂ ਮਾਰਤਾ ਸੀਗਾ। ਖੁਰਲੀ ਸਾਫ਼ ਕਰਕੇ ਫਿਰ ਆਪਾਂ ਉੱਧਰ ਦੇਖਾਂਗੇ, ਕਿਚਨ ਦੇ ਵਿੱਚ ਜਾਵਾਂਗੇ। ਕਿਚਨ ਦਾ ਆਪਣਾ ਸਾਰਾ ਕੰਮ ਪਿਆ ਹਲੇ। ਮੈਂ ਅੱਜ ਪਹਿਲਾਂ ਮੱਝਾਂ ਹੀ ਨਲਾਉਣ ਲੱਗ ਗਈ ਸੀਗੀ। ਚਲੋ ਜੀ, ਪਹਿਲਾਂ ਹੁਣ ਆਪਾਂ ਖੁਰਲੀ ਸਾਫ਼ ਕਰ ਦਈਏ, ਫਿਰ ਆਪਾਂ ਉੱਧਰ ਕਿਚਨ 'ਚ ਜਾਵਾਂਗੇ। ਲੋ ਜੀ, ਪਸ਼ੂਆਂ ਦਾ ਉੱਧਰ ਨਿਬੇੜ ਕੇ ਫਿਰ ਮੈਂ ਇੱਧਰ ਕਿਚਨ 'ਚ ਆ ਗਈ ਸੀ। ਕਿਚਨ 'ਚ ਫਿਰ ਮੈਂ ਭਾਂਡੇ ਭੁੰਡੇ ਮਾਂਜੇ ਅਤੇ ਬਾਕੀ ਆਪਣੇ ਭਾਂਡੇ ਮਾਂਜਣ ਵਾਲੇ ਪਏ ਸੀਗੇ। ਫਿਰ ਪਹਿਲਾਂ ਮੈਂ ਭਾਂਡੇ ਮਾਂਜਤੇ ਸੀਗੇ ਆ ਕੇ। ਭਾਂਡੇ ਮਾਂਜ ਕੇ ਫਿਰ ਮੈਂ ਵਿਹੜੇ 'ਚ ਮਾਰਿਆ ਰੜਕਾ ਅਤੇ ਬਾਕੀ ਹਲੇ ਕਮਰੇ 'ਚ ਵੀ ਝਾੜੂ ਲਾਉਣਾ ਰਹਿੰਦਾ। ਮੈਂ ਕਿਹਾ ਚੱਲ ਪਹਿਲਾਂ ਵਿਹੜੇ 'ਚ ਰੜਕਾ ਮਾਰ ਦਿੰਦੀ ਹਾਂ, ਫਿਰ ਆਪਾਂ ਕਮਰੇ 'ਚ ਝਾੜੂ ਲਾਵਾਂਗੇ। ਅਤੇ ਬਾਕੀ ਪੋਚੇ ਪੁੱਚੇ ਵੀ ਲਾਉਣੇ ਰਹਿੰਦੇ ਆ ਹਲੇ, ਪੋਚੇ ਆਪਾਂ ਬਾਅਦ ਵਿੱਚ ਦੇਖਾਂਗੇ, ਪਹਿਲਾਂ ਝਾੜੂ ਮਾਰ ਦਈਏ। ਲਓ ਜੀ, ਆਪਾਂ ਫੇਰ ਮਿਲਦੇ ਹਾਂ।
ਲਓ ਜੀ, ਵਿਹੜਾ ਆਪਣਾ ਸੁੰਬਰਿਆ ਗਿਆ ਸੀਗਾ। ਵਿਹੜਾ ਸੁੰਬਰਨ ਤੋਂ ਬਾਅਦ ਫਿਰ ਮੈਂ ਕਮਰੇ ਵੀ ਸੁੰਬਰਤੇ ਸੀਗੇ ਅਤੇ ਬਾਕੀ ਕਮਰੇ ਸੁੰਬਰਨ ਤੋਂ ਬਾਅਦ ਫਿਰ ਮੈਂ ਕੱਪੜੇ ਧੋ ਕੇ ਸੁੱਕਣੇ ਪਾਤੇ ਸੀਗੇ। ਧੁੱਪਾਂ ਕਾਫੀ ਸੀਗੀ ਕੈੜੀ ਅਤੇ ਕੱਪੜੇ ਗਰਮੀ ਤਾਂ ਹੁਣ ਮਿੰਟ 'ਚ ਸੁੱਕ ਜਾਂਦੇ ਆ। ਫਿਰ ਮੈਂ ਕੱਪੜੇ ਵੀ ਧੋਤੇ ਸੀਗੇ, ਆਪਣੇ ਭਾਂਡੇ ਭੁੰਡੇ ਵੀ ਮਾਂਜੇ ਗਏ ਸੀਗੇ ਅਤੇ ਬਾਕੀ ਆਪਣਾ ਸਾਰਾ ਕੰਮ ਹੋ ਗਿਆ ਸੀਗਾ। ਲਓ ਜੀ, ਆਪਾਂ ਹੁਣ ਕੱਪੜਿਆਂ ਦੀ ਲਾਹ ਕੇ ਤਹਿ ਮਾਰ ਦਈਏ। ਕੱਪੜੇ ਕਾਫੀ, ਕਿਉਂਕਿ ਧੁੱਪਾਂ ਕਾਫੀ ਕੈੜੀ ਸੀਗੀ, ਕੱਪੜੇ ਜਲਦੀ ਸੁੱਕ ਗਏ ਸੀਗੇ। ਲਓ ਜੀ, ਪਹਿਲਾਂ ਆਪਾਂ ਕੱਪੜਿਆਂ ਦੀ ਤਹਿ ਮਾਰ ਦਾਂਗੇ, ਆਪਾਂ ਫਿਰ ਮਿਲਦੇ ਹਾਂ। ਲਓ ਜੀ, ਇਹ ਹੋ ਗਿਆ ਜੀ ਸ਼ਾਮ ਦਾ ਟਾਈਮ, ਆਪਾਂ ਪਕਾਉਣ ਲੱਗੇ ਹਾਂ ਰੋਟੀ ਅਤੇ ਬਾਕੀ ਸਬਜ਼ੀ ਆਪਾਂ ਬਣਾ ਲਈ ਸੀਗੀ। ਸਬਜ਼ੀ ਅੱਜ ਆਪਾਂ ਬਣਾਈ ਸੀਗੀ ਬਤਾਊਆਂ ਦੀ ਅਤੇ ਆਪਣੇ ਘਰੇ ਬਤਾਊਂ ਲੱਗ ਗਏ ਸੀਗੇ ਥੋੜ੍ਹੇ ਜਿਹੇ, ਕਿੱਲੋ ਕੁ ਬਤਾਊਂ ਹੋ ਗਏ ਸੀਗੇ। ਫਿਰ ਮੈਂ ਤੋੜ ਕੇ, ਉਹ ਚੀਰ ਕੇ, ਮਤਲਬ ਕਿ ਜਿਹੜੇ ਚੀਰੇ ਸੀਗੇ ਬਤਾਊਂ, ਉਹ ਆਪਾਂ ਬਣਾ ਲਏ ਸੀਗੇ ਅਤੇ ਬਾਕੀ ਭਿੰਡੀਆਂ ਵੀ ਤੋੜੀਆਂ ਸੀਗੀਆਂ। ਭਿੰਡੀਆਂ ਮੈਂ ਕਿਹਾ ਚੱਲ ਕੱਲ੍ਹ ਨੂੰ ਬਣਾ ਲੂੰਗੀ। ਅਤੇ ਚਲੋ ਘਰ ਸਬਜ਼ੀ ਲਾਈ ਦਾ ਫਾਇਦਾ ਤਾਂ ਹੈਗਾ, ਚਲੋ ਬੰਦਾ ਤੋੜ ਕੇ ਬਣਾ ਲੈਂਦਾ। ਅਤੇ ਫਿਰ ਸਬਜ਼ੀ ਬਣਾਉਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਰੋਟੀ ਪਕਾਉਣ ਅਤੇ ਬਾਕੀ ਦੁੱਧ ਨੂੰ ਉਬਾਲੀ ਦੇਣੀ ਸੀਗੀ। ਮੈਂ ਕਿਹਾ ਚੱਲ ਪਹਿਲਾਂ ਰੋਟੀ ਪਕਾ ਲਵਾਂ, ਫਿਰ ਆਪਾਂ ਦੁੱਧ ਨੂੰ ਉਬਾਲੀ ਦੇਵਾਂਗੇ। ਲਓ ਜੀ, ਪਹਿਲਾਂ ਆਪਾਂ ਰੋਟੀ ਪਕਾ ਲਈਏ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।